Municipal EMPLOYEES action committee Punjab ਦੇ ਸੱਦੇ ਤੇ ਨਗਰ ਨਿਗਮ ਹੁਸ਼ਿਆਰਪੁਰ ਦੇ ਸਫਾਈ ਕਰਮਚਾਰੀਆਂ ਦੀ ਹੜਤਾਲ ਅੱਜ 8ਵੇਂ ਦਿਨ ਵੀ ਜਾਰੀ ਰਹਿਣ ਕਾਰਨ ਸ਼ਹਿਰ ਦੀ ਹਾਲਤ ਕਾਫੀ ਬਦਤਰ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਥਾਨਕ ਨਿਵਾਸੀਆਂ ਨੇ ਦੱਸਿਆ ਕਿ ਹਰ ਪਾਸੇ ਕੂੜੇ ਕਾਰਨ ਸ਼ਹਿਰ ਗੰਦਗੀ ਦੇ ਢੇਰ ਵਿੱਚ ਤਬਦੀਲ ਹੋ ਚੁੱਕਾ ਹੈ, ਜਿਸ ਕਾਰਨ ਜਿਉਣਾ ਮੁਸ਼ਕਲ ਹੋ ਗਿਆ ਹੈ। ਤਿਉਹਾਰੀ ਸੀਜ਼ਨ ਦੇ ਚੱਲਦਿਆਂ ਗੰਦਗੀ ਦੇ ਇਹ ਢੇਰ ਵੱਡੀ ਸਿਰਦਰਦੀ ਬਣ ਗਏ ਨੇ ਅਤੇ ਬਿਮਾਰੀਆਂ ਫੈਲਣ ਦਾ ਖਦਸ਼ਾ ਵੱਧ ਗਿਆ ਹੈ। ਉਹਨਾਂ ਕਿਹਾ ਕਿ ਸੜਕਾਂ ਤੇ ਬੇਤਰਤੀਬ ਖਿਲਰਿਆ ਕੂੜਾ ਆਵਾਜਾਈ ਅਤੇ ਜਨ ਜੀਵਨ ਲਈ ਮੁਸੀਬਤ ਖੜ੍ਹੀ ਕਰ ਰਿਹਾ ਹੈ। ਉਹਨਾਂ ਕਿਹਾ ਕਿ ਸਿਵਲ ਹਸਪਤਾਲ ਨਜ਼ਦੀਕ ਸੁਤਹਿਰੀ ਰੋਡ, ਕਣਕ ਮੰਡੀ road, railway road, DAV college ਨਜ਼ਦੀਕ ਅਤੇ ਡਾਕਟਰ BR Ambedkar ਚੌਂਕ ਸਮੇਤ ਕਈ ਪ੍ਰਮੁੱਖ ਥਾਵਾਂ ਤੇ ਗੰਦਗੀ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ।
ਜਿਹੜੀ ਸਟ੍ਰਾਈਕ ਕੀਤੀ ਜਾ ਰਹੀ ਆ, ਆਪਾਂ ਇਹ ਸਟ੍ਰਾਈਕ ਜਿਹੜੀ ਆਪਣੇ ਹੱਕ ਹਕੂਕ ਵਾਸਤੇ ਬਿਠਾਈ ਆ, ਨਾ ਕਿ ਅਸੀਂ ਕੋਈ ਇੱਥੇ ਸ਼ਰਾਰਤ ਕੀਤੀ ਗਈ ਆ ਜਾਂ ਕੋਈ ਜਾਣ ਬੁੱਝ ਕੇ ਹੜਤਾਲ ਬਹਾਲੀ ਗਈ ਆ, ਐਦਾਂ ਦਾ ਕੁਝ ਨਹੀਂ ਆ। ਸੋ ਜਿਹੜੀ ਪੰਜਾਬ ਸਰਕਾਰ ਨੇ ਅੱਜ ਤੋਂ 15 ਦਿਨ ਪਹਿਲਾਂ ਪੂਰੇ ਪੰਜਾਬ ਭਰ ਦੇ ਈਓ ਤੇ ਕਮਿਸ਼ਨਰਾਂ ਨੂੰ ਧੱਕੇ ਦੇ ਨਾਲ ਟੈਂਡਰ ਪਵਾ ਕੇ ਸਾਰਾ ਮਹਿਕਮਾ ਹੀ ਠੇਕੇ ਤੇ ਦੇਣ ਨੂੰ, ਪੂਰਾ ਲੋਕਲ ਬਾਡੀ ਮਹਿਕਮਾ ਸਾਰੇ ਦਾ ਸਾਰਾ ਠੇਕੇ ਤੇ ਦੇਣ ਨੂੰ ਜਿਹੜੇ ਮਤੇ ਪਵਾਏ ਸੀ, ਉਹ ਮਤੇ ਕੈਂਸਲ ਕਰਵਾਉਣ ਵਾਸਤੇ ਔਰ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ।